PAU ਨੂੰ ਰਾਜ ਪੱਧਰੀ ਸ਼ਹੀਦ ਭਗਤ ਸਿੰਘ ਸਾਲਾਨਾ ਵਾਤਾਵਰਣ ਪੁਰਸਕਾਰ ਮਨਫੀ ਦੋ ਹਜ਼ਾਰ ਚੌਵੀ ਨਾਲ ਸਨਮਾਨਿਆ ਗਿਆ। ਪੰਜਾਬ ਐਗਰੀਕਲਚਰਲ ਯੂਨੀਵਰਸਿਟੀ, ਲੁਧਿਆਣਾ ਨੂੰ ਪੰਜਾਬ ਰਾਜ ਦੇ ਵਾਤਾਵਰਣ ਨੂੰ ਸੁਧਾਰਨ ਵਿੱਚ ਯੋਗਦਾਨ ਪਾਉਣ ਅਤੇ ਸੁਰੱਖਿਅਤ ਰੱਖਣ ਲਈ ਸ਼ਹੀਦ ਭਗਤ ਸਿੰਘ ਰਾਜ ਸਾਲਾਨਾ ਵਾਤਾਵਰਣ ਪੁਰਸਕਾਰ ਦੋ ਹਜ਼ਾਰ ਚੌਵੀ ਨਾਲ ਸਨਮਾਨਿਤ ਕੀਤਾ ਗਿਆ। ਇਹ ਅਵਾਰਡ PAU ਨੂੰ ਸੰਸਥਾਵਾਂ ਦੇ ਵਰਗ ਵਿੱਚ ਦਿੱਤਾ ਗਿਆ ਹੈ। ਸਥਾਨਕ ਸਰਕਾਰਾਂ ਅਤੇ ਸੰਸਦੀ ਮਾਮਲਿਆਂ ਬਾਰੇ ਪੰਜਾਬ ਦੇ ਕੈਬਨਿਟ ਮੰਤਰੀ ਬਲਕਾਰ ਸਿੰਘ ਨੇ ਅੱਜ PAU ਲੁਧਿਆਣਾ ਵਿਖੇ ਹੋਏ ਗਣਤੰਤਰ ਦਿਵਸ ਰਾਜ ਪੱਧਰੀ ਸਮਾਗਮ ਦੌਰਾਨ ਡਾਕਟਰ ਸਤਿਬੀਰ ਸਿੰਘ ਗੋਸਲ, ਵਾਈਸ ਚਾਂਸਲਰ ਲੁਧਿਆਣਾ ਨੂੰ ਇਹ ਪੁਰਸਕਾਰ ਪ੍ਰਦਾਨ ਕੀਤਾ। ਪੁਰਸਕਾਰ ਵਿੱਚ ਇੱਕ ਲੱਖ ਰੁਪਏ ਦੇ ਨਕਦ ਇਨਾਮ ਤੋਂ ਬਿਨਾਂ ਪ੍ਰਸ਼ੰਸਾ ਪੱਤਰ ਅਤੇ ਯਾਦਗਾਰੀ ਚਿੰਨ੍ਹ ਦੇ ਤੌਰ ਤੇ ਚਾਂਦੀ ਦੀ ਪਲੇਟ ਸ਼ਾਮਲ ਹੈ। ਵਾਈਸ ਚਾਂਸਲਰ ਡਾਕਟਰ ਸਤਿਬੀਰ ਸਿੰਘ ਗੋਸਲ ਦੀ ਅਗਵਾਈ ਹੇਠ ਯੂਨੀਵਰਸਿਟੀ ਨੇ ਕੈਂਪਸ ਨੂੰ ਹਰਾ ਭਰਾ ਅਤੇ ਵਾਤਾਵਰਣ ਪੱਖੀ ਬਣਾਉਣ ਲਈ ਅਤੇ ਵਿਦਿਆਰਥੀਆਂ ਤੇ ਕਰਮਚਾਰੀਆਂ ਨੂੰ ਵਾਤਾਵਰਣ ਸੰਭਾਲ ਨਾਲ ਜੋੜਨ ਲਈ ਕਲੀਨ ਐਂਡ ਗ੍ਰੀਨ ਕੈਂਪਸ ਮੁਹਿੰਮ ਦੀ ਸ਼ੁਰੂਆਤ ਕੀਤੀ ਹੈ। ਡਾਕਟਰ ਗੋਸਲ ਨੇ ਇਸ ਮੌਕੇ ਕਿਹਾ ਕਿ ਯੂਨੀਵਰਸਿਟੀ ਪੰਜਾਬ ਦੇ ਖੇਤੀ ਵਿਕਾਸ ਦੇ ਨਾਲ ਵਾਤਾਵਰਣ ਦੀ ਸੰਭਾਲ ਲਈ ਵੀ ਵਚਨਬੱਧ ਹੈ ਤੇ ਇਸ ਲਈ ਨਵੀਆਂ ਖੇਤੀ ਤਕਨਾਲੋਜੀਆਂ ਦੀ ਖੋਜ ਦੇ ਨਾਲ-ਨਾਲ ਕੁਦਰਤੀ ਸਰੋਤਾਂ ਦੀ ਸੰਭਾਲ ਲਈ ਵਿਸ਼ੇਸ਼ ਯਤਨ ਕੀਤੇ ਜਾ ਰਹੇ ਹਨ। ਇਸੇ ਦਿਸ਼ਾ ਵਿੱਚ PAU ਨੇ ਸੌਰ ਊਰਜਾ ਪੈਦਾ ਕਰਨ ਵਾਲਾ ਪਲਾਂਟ ਲਗਾ ਕੇ ਊਰਜਾ ਬਚਾਉਣ ਤੋਂ ਇਲਾਵਾ ਧਰਤੀ ਹੇਠਲੇ ਪਾਣੀ ਦੀ ਰੀਚਾਰਜਿੰਗ, ਈ ਰਿਕਸ਼ਾ, ਫਸਲਾਂ ਦੀ ਰਹਿੰਦ ਖੂੰਹਦ ਦੀ ਵਰਤੋਂ ਵਰਗੀਆਂ ਕਈ ਵਾਤਾਵਰਣ ਪੱਖੀ ਪਹਿਲਕਦਮੀਆਂ ਸ਼ੁਰੂ ਕੀਤੀਆਂ ਹਨ। ਮਿਲਖ ਅਧਿਕਾਰੀ ਡਾਕਟਰ ਰਿਸ਼ੀ ਇੰਦਰਾ ਸਿੰਘ ਗਿੱਲ, ਡਾਕਟਰ ਤਨਵਿੰਦਰ ਸਿੰਘ, ਮੁਖੀ, ਭੂਮੀ ਵਿਗਿਆਨ ਵਿਭਾਗ ਅਤੇ ਡਾਕਟਰ ਸੰਦੀਪ ਸਿੰਘ, ਪ੍ਰਿੰਸੀਪਲ ਕੀਟ ਵਿਗਿਆਨੀ, ਫਲ ਵੀ ਇਸ ਪੁਰਸਕਾਰ ਨੂੰ ਪ੍ਰਾਪਤ ਕਰਨ ਸਮੇਂ ਵਾਈਸ ਚਾਂਸਲਰ ਦੇ ਨਾਲ ਮੌਜੂਦ ਸਨ। PAU ਲੁਧਿਆਣਾ ਤੋਂ Tehelka TV ਲਈ ਅਮਰੀਕ ਸਿੰਘ ਪ੍ਰਿੰਸ ਵਿਸ਼ੇਸ਼ ਰਿਪੋਰਟ।
ਅਗਲਾ ਸਨਮਾਨ ਹੈ ਸ਼੍ਰੀ ਸਤਵੀਰ ਸਿੰਘ ਗੋਸਲ, Vice Chancellor, Punjab Agriculture University, Ludhiana। ਉਹਨਾਂ ਨੂੰ ਵਿਸ਼ੇਸ਼ ਅਵਾਰਡ ਦਿੱਤਾ ਜਾਣਾ Shaheed Bhagat Singh Punjab State Annual Environment Award for ਇੱਕ ਲੱਖ ਰੁਪਏ ਦੇ ਇਨਾਮ ਦੇ ਲਈ ਸਾਡੇ ਮਾਨਯੋਗ ਸ਼੍ਰੀ ਸਤਵੀਰ ਸਿੰਘ ਗੋਸਲ, ਵਾਈਸ ਚਾਂਸਲਰ ਸਾਹਿਬ, PAU ਲੁਧਿਆਣਾ। ਸੋ।
ਪੰਦਰਾਂ ਅਗਸਤ ਦਾ ਜੋ ਡਿਸਟ੍ਰਿਕਟ ਲੈਵਲ ਦਾ ਫੰਕਸ਼ਨ ਸੀ ਅਤੇ ਉਹ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਦੇ ਗਰਾਊਂਡ 'ਚ ਹੋਇਆ ਹੈ ਅਤੇ ਉਹਦੇ ਉੱਤੇ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਨੂੰ ਇੱਕ ਰਿਕੋਗਨੀਸ਼ਨ ਮਿਲੀ ਹੈ, ਅਵਾਰਡ ਮਿਲਿਆ, ਜੋ ਸਾਡਾ ਇਨਵਾਇਰਮੈਂਟ ਹੈ ਯੂਨੀਵਰਸਿਟੀ ਦਾ, ਲੁਧਿਆਣੇ ਦਾ ਅਤੇ ਪੰਜਾਬ ਦਾ, ਉਹਨੂੰ ਪ੍ਰੋਟੈਕਸ਼ਨ ਕਰਨ ਵਾਸਤੇ ਜੋ ਯੂਨੀਵਰਸਿਟੀ ਨੇ ਯੋਗਦਾਨ ਪਾਇਆ, ਸੋ ਉਹਦੀ ਰਿਕੋਗਨੀਸ਼ਨ ਮਿਲੀ ਹੈ ਅਤੇ ਉਹਦੇ ਬੇਸ 'ਤੇ ਪੰਜਾਬ ਗਵਰਨਮੈਂਟ ਨੇ ਇੱਕ ਸਟੇਟ ਅਵਾਰਡ ਜਿਹੜਾ ਹੈਗਾ ਉਹ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਨੂੰ ਇੱਥੇ ਕੱਲ੍ਹ ਦਿੱਤਾ ਹੈ। ਸੋ ਇਹ ਆਪਾਂ ਸਾਰਿਆਂ ਨੂੰ ਪਤਾ ਕਿ ਸਾਰਿਆਂ ਦਾ ਹੀ ਕੰਸਰਨ ਹੈ ਕਿ ਜਿਹੜਾ ਸਾਡਾ ਇਨਵਾਇਰਮੈਂਟ ਹੈਗਾ ਇਹ ਬਹੁਤ ਵਿਗੜ ਰਿਹਾ ਹੈਗਾ ਅਤੇ ਇਹਨੂੰ ਪ੍ਰੋਟੈਕਟ ਕਰਨ ਦੀ ਲੋੜ ਹੈ। ਇੱਕ ਤਾਂ ਅਰਬਨਾਈਜੇਸ਼ਨ ਜਿਹੜੀ ਹੋ ਰਹੀ ਹੈ ਅਤੇ ਉਹਦੇ ਨਾਲ ਇਨਵਾਇਰਮੈਂਟ, ਸਾਡੀ ਜਿਹੜੀ ਹਵਾ ਹੈਗੀ, ਹਵਾ ਗੰਦੀ ਹੋ ਰਹੀ ਹੈ ਅਤੇ ਨਾਲ ਨਾਲ ਜਿਹੜੇ ਪਾਣੀ ਨੇ, ਪਾਣੀ ਵੀ ਸਾਡੇ ਗੰਦੇ ਹੋ ਰਹੇ ਨੇ ਅਤੇ ਉਹੀ ਪਾਣੀ ਜਿਹੜੇ ਗੰਦੇ ਪਾਣੀ ਨੇ ਜਦੋਂ ਨਾਲੇ 'ਚ ਜਾਂਦੇ ਨੇ ਅਤੇ ਅੱਗੇ ਸਬਜ਼ੀਆਂ ਉਗਾਈਆਂ ਜਾ ਰਹੀਆਂ ਨੇ ਅਤੇ ਸਬਜ਼ੀਆਂ ਦੇ ਵਿੱਚ ਵੀ ਜੋ ਹੈਵੀ ਮੈਟਲਸ ਵਗੈਰਾ ਪਾਣੀ ਦੇ ਵਿੱਚੋਂ ਉਹ ਫੂਡ ਚੇਨ 'ਚ ਆ ਰਹੇ ਨੇ। ਸੋ ਬਹੁਤ ਲੋੜ ਹੈ ਕਿ ਅਸੀਂ ਆਪਣਾ ਜਿਹੜਾ ਇਨਵਾਇਰਮੈਂਟ ਹੈ ਇਹਨੂੰ ਪ੍ਰੋਟੈਕਟ ਕਰੀਏ। ਨਾਲ ਨਾਲ ਇਹ ਵੀ ਹੈਗਾ ਕਿ ਹੁਣ ਜੋ ਗਰਮੀ ਹੈ, ਇਸ ਵਾਰ ਜਿਹੜੀ ਗਰਮੀ ਸੀ ਉਹ ਪੰਜਾਬ ਦੇ ਵਿੱਚ ਬਠਿੰਡੇ ਦੇ ਵਿੱਚ ਟੈਂਪਰੇਚਰ ਜਿਹੜਾ ਸੀ ਉਹ ਸੰਤਾਲੀ ਪੁਆਇੰਟ ਪੰਜ ਡਿਗਰੀ ਚਲਾ ਗਿਆ ਸੀ ਅਤੇ ਜੋ ਕਲਾਈਮੇਟ ਚੇਂਜ ਹੋ ਰਿਹਾ, ਲੱਗਦਾ ਹੈ ਕਿ ਆਉਣ ਵਾਲੇ ਸਾਲਾਂ ਦੇ ਵਿੱਚ ਜੋ ਇਹ ਗਰਮੀ ਹੋਰ ਵਧੇਗੀ। ਸੋ ਇਹਦਾ ਸਾਰੇ ਦਾ ਇੱਕ ਬਹੁਤ ਵੱਡਾ ਹੱਲ ਇਹ ਹੈਗਾ ਕਿ ਅਸੀਂ ਵੱਧ ਤੋਂ ਵੱਧ ਜਿਹੜੇ ਹੈਗੇ ਆਪਣੇ ਪਲਾਂਟਸ ਲਗਾਈਏ, ਬੂਟੇ ਲਾਈਏ, ਦਰੱਖਤ ਲਾਈਏ, ਹੋਰਟੀਕਲਚਰ ਦੇ ਦਰੱਖਤ ਲਾਈਏ, ਔਰਨਾਮੈਂਟਲ ਲਗਾਈਏ। ਅਤੇ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਨੇ ਬਹੁਤ ਵੱਡਾ ਰੋਲ ਅਦਾ ਕੀਤਾ। ਜਿਵੇਂ ਕਈ ਵਾਰੀ ਸਰਦੀਆਂ ਦੇ ਵਿੱਚ ਪਰਾਲੀ ਨੂੰ ਅੱਗ ਲੱਗਦੀ ਹੈ, ਧੂੰਆਂ ਹੁੰਦਾ, ਇਨਵਾਇਰਮੈਂਟ ਖਰਾਬ ਹੁੰਦਾ। ਸੋ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਨੇ ਬਹੁਤ ਮਸ਼ੀਨਰੀ ਡਿਵੈਲਪ ਕੀਤੀ ਇਹਦੇ ਵਾਸਤੇ ਅਤੇ ਚਾਰ ਪੰਜ ਵਧੀਆ ਮਸ਼ੀਨਾਂ ਬਣਾਈਆਂ ਨੇ। ਲੇਟੈਸਟ ਅਸੀਂ ਹੈਪੀ ਸੀਡਰ ਬਣਾਇਆ ਹੈਗਾ ਤਾਂ ਕਿ ਜਿਹੜੀ ਸਾਡਾ ਰਹਿੰਦ ਖੂੰਹਦ ਹੈ, ਪਰਾਲੀ ਹੈ, ਉਹਨੂੰ ਅਸੀਂ ਖੇਤਾਂ ਦੇ ਵਿੱਚ ਹੀ ਪਾ ਦਈਏ ਅਤੇ ਉਹਨੂੰ ਅੱਗ ਨਾ ਲਾਈਏ ਤਾਂ ਕਿ ਇਨਵਾਇਰਮੈਂਟ ਸਾਡਾ ਨਾ ਖਰਾਬ ਹੋਵੇ। ਇਸੇ ਤਰ੍ਹਾਂ ਜਿਹੜੇ ਪਾਣੀ ਨੇ, ਗੰਦੇ ਪਾਣੀ ਨੇ, ਉਹਨਾਂ ਨੂੰ ਸਾਫ਼ ਕਰਕੇ ਕਿਵੇਂ ਵਰਤਿਆ ਜਾ ਸਕਦਾ ਹੈਗਾ ਜਾਂ ਜਿਹੜੇ ਹੇਠੋਂ ਹੁਣ ਡੂੰਘਿਓਂ ਪਾਣੀ ਨਿਕਲ ਰਹੇ ਨੇ, ਉਹ 'ਚ ਹੈਵੀ ਮੈਟਲਸ ਨੇ, ਉਹਨਾਂ ਨੂੰ ਅਸੀਂ ਕਿਵੇਂ ਵਰਤ ਸਕਦੇ ਹਾਂ। ਸੋ ਉਹਨਾਂ ਕੰਮਾਂ ਵਾਸਤੇ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਨੇ ਬਹੁਤ ਕੰਮ ਕੀਤਾ ਅਤੇ ਕਰ ਵੀ ਰਹੀ ਹੈ। ਅਤੇ ਇਹ ਇਸੇ ਤਰ੍ਹਾਂ ਜਿੰਨੇ ਸਾਡੇ ਰਿਸਰਚ ਸਟੇਸ਼ਨ ਨੇ ਬਾਹਰ, ਸਾਡੇ ਕ੍ਰਿਸ਼ੀ ਵਿਗਿਆਨ ਕੇਂਦਰਾਂ ਨੇ ਅਠਾਰਾਂ ਹਰ ਇੱਕ ਜ਼ਿਲ੍ਹੇ ਦੇ ਵਿੱਚ, ਉੱਥੇ ਵੀ ਅਸੀਂ ਇਹ ਸਾਰੀਆਂ ਟ੍ਰੇਨਿੰਗਾਂ ਦੇ ਰਹੇ ਹਾਂ ਅਤੇ ਉੱਥੇ ਗਰੀਨਰੀ ਜਿਹੜੀ ਹੈਗੀ ਉੱਥੇ ਡੈਮੋਸਟ੍ਰੇਟ ਕਰ ਰਹੇ ਹਾਂ, ਉੱਥੇ ਵੀ ਲਾ ਰਹੇ ਹਾਂ। ਸੋ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣੇ ਵਿੱਚ ਹੀ ਨਹੀਂ, ਸਾਰੇ ਪੰਜਾਬ ਦੇ ਵਿੱਚ ਕੰਮ ਕਰ ਰਹੀ ਹੈ ਕਿ ਅਸੀਂ ਆਪਣਾ ਜੋ ਐਨਵਾਇਰਮੈਂਟ ਹੈ ਉਹਨੂੰ ਕਿਵੇਂ ਸਾਫ਼ ਸੁਥਰਾ ਰੱਖਣਾ, ਉਹਨੂੰ ਕਿਸੇ ਕਿਵੇਂ ਪ੍ਰੋਟੈਕਟ ਕਰਨਾ। ਸੋ ਉਹਦੇ ਬੇਸ 'ਤੇ ਜੋ ਇਹ ਅਵਾਰਡ ਹੋਇਆ ਮਿਲਿਆ ਸਾਨੂੰ, ਸੋ ਅਸੀਂ ਥੈਂਕਫੁਲ ਹਾਂ ਪੰਜਾਬ ਗਵਰਨਮੈਂਟ ਦੇ, ਜਿਨ੍ਹਾਂ ਨੇ ਸਾਡੀਆਂ ਸਰਵਿਸਿਜ਼ ਨੂੰ ਰੈਕੋਗਨਾਈਜ਼ ਕੀਤਾ ਅਤੇ ਸਾਨੂੰ ਅਵਾਰਡ PAU ਵਿੱਚ ਦਿੱਤਾ। ਅਤੇ ਇਹਦੇ ਨਾਲ ਜਿਹੜੇ ਸਾਇ ਸਾਡੇ ਸਾਇੰਟਿਸਟ ਨੇ ਉਹ ਹੋਰ ਵੀ ਮੋਟੀਵੇਟ ਹੋਣਗੇ ਅਤੇ ਅੱਗੇ ਵਾਸਤੇ ਵੱਧ ਕੰਮ ਕਰਨਗੇ। Thank you so much.